ਲੁਧਿਆਣਾ ਦੀ ਸ਼ਿਵਪੁਰੀ 'ਚ ਇੱਕ ਐਸਾ ਮਾਮਲਾ ਸਾਹਮਣੇ ਆਇਆ ਹੈ, ਜੋ ਕਿ ਇੱਕ ਬਿਰਿਆਨੀ ਵੇਚਣ ਵਾਲਾ, ਜੋ ਬਿਰਿਆਨੀ ਦੀ ਦੁਕਾਨ ਦੀ ਆੜ ਦੇ ਵਿੱਚ ਗਊ ਮਾਸ ਜਿਸ ਵਿੱਚੋਂ ਫੜਿਆ ਗਿਆ, ਅੰਦਰੋਂ ਗਊ ਮਾਸ ਦਸ ਤੋਂ ਪੰਦਰਾਂ ਕਿਲੋ ਦੇ ਕਰੀਬ ਗਊ ਮਾਸ ਫੜਿਆ ਗਿਆ। ਜੋ ਹਿੰਦੂ ਸੁਰੱਖਿਆ ਦਲਾਂ ਨੇ ਜਦੋਂ ਉਹਨਾਂ ਨੂੰ ਭਨਕ ਮਿਲੀ ਕਿ ਇੱਥੇ ਗਊ ਮਾਸ ਰੱਖ ਕੇ ਬਿਰਿਆਨੀ 'ਚ ਪਾ ਕੇ ਪਰੋਸਿਆ ਜਾਂਦਾ ਹੈ, ਤਾਂ ਉਹਨਾਂ ਨੇ ਮੌਕੇ ਤੇ ਪੁਲਿਸ ਨੂੰ ਨਾਲ ਲੈ ਕੇ ਸੁੰਦਰ ਨਗਰ ਪੁਲਿਸ ਥਾਣਾ ਦੀ ਪੁਲਿਸ ਨੇ ਮੌਕੇ ਤੇ ਛਾਪਾ ਮਾਰ ਕੇ ਬਿਰਿਆਨੀ ਦੀ ਦੁਕਾਨ 'ਚੋਂ ਦਸ ਤੋਂ ਪੰਦਰਾਂ ਕਿਲੋ ਗਊ ਮਾਸ ਪਕੜਿਆ ਔਰ ਪਕੜ ਕੇ ਉਹਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ। ਇੱਥੇ ਜ਼ਿਕਰਯੋਗ ਹੈ ਕਿ ਸੋਚਣ ਵਾਲੀ ਗੱਲ ਇਹ ਹੈ ਕਿ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਸੈਂਕੜੋਂ ਦੁਕਾਨਾਂ ਲਗਾਤਾਰ ਬਿਰਿਆਨੀ ਦੀਆਂ ਖੁੱਲ੍ਹ ਗਈਆਂ ਹਨ। ਰੇਲਵੇ ਸਟੇਸ਼ਨ ਰੋਡ, ਸੁੰਦਰ ਨਗਰ, ਸ਼ਿਵਪੁਰੀ ਰੋਡ, ਸਮਰਾਲਾ ਚੌਕ ਔਰ ਕਈ ਜਗ੍ਹਾ ਦੇ ਉੱਤੇ ਸੈਂਕੜੋਂ ਦੁਕਾਨਾਂ ਬਿਰਿਆਨੀ ਦੀਆਂ ਖੁੱਲ੍ਹ ਚੁੱਕੀਆਂ ਹਨ। ਜੋ ਬਿਰਿਆਨੀ ਦੇ ਖਾਣ ਵਾਲੇ ਸ਼ੌਕੀਨ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਉਹ ਬਿਰਿਆਨੀ ਦੇ ਵਿੱਚ ਗਊ ਮਾਸ ਪਾ ਕੇ ਹੀ ਪਰੋਸੀ ਜਾਂਦੇ ਹੋਣ ਜਾਂ ਕੀ ਹੈ, ਜੋ ਕਿ ਮੁਰਗੇ ਦੇ ਪੀਸ ਪਾ ਕੇ ਤੇ ਵਿੱਚ ਜਿਹੜੀ ਬੋਨਲੈਸ ਚਿਕਨ ਪਾਉਂਦੇ ਹਨ, ਉਹ ਬਿਰਿਆਨੀ ਦੇ ਵਿੱਚ ਗਊ ਮਾਸ ਪਾ ਕੇ ਪਾ ਕੇ ਇਹਦੇ ਵਿੱਚ ਕੀ ਮਨਸੂਬੇ ਹਨ ਅਤੇ ਕੀ ਸ਼ੜਯੰਤਰ ਹੈ। ਉਹ ਬਹੁਤ ਹੀ ਇਹ ਇੱਕ ਗੰਭੀਰ ਮਸਲਾ ਜੋ ਲੁਧਿਆਣਾ ਸ਼ਹਿਰ ਦੇ ਵਿੱਚ ਸਾਹਮਣੇ ਆਇਆ ਹੈ। ਸੋ ਦੇਖੋ ਪੂਰੀ ਵੀਡੀਓ, ਜੋ ਆ ਦੇਖੋ ਕਿੰਨਾ ਰਸ਼ ਔਰ ਪਕੜਿਆ ਗਿਆ ਮੌਕੇ ਤੇ ਗਊ ਮਾਸ, ਇਸ ਦੀ ਵੀ ਦੇਖੋ ਪੂਰੀ ਵੀਡੀਓ।
ਤੁਸੀਂ ਕਰ ਕਰ ਕਿੰਨੇ ਚਿਰ ਜਿਹੜਾ ਕਿੱਥੋਂ ਲੈ ਕੇ ਆਏ ਦੱਸ
ਹਾਂ, ਬਸ ਅਸੀਂ ਉੱਥੇ ਪਹੁੰਚਦੇ।
ਚਲੋ ਬੈਠ। ਹੈਲੋ, ਚਲੋ ਕੈਮਰੇ ਵੀ ਪਤਾ ਲੱਗ ਜਾਏਗਾ ਕੈਮਰਾ ਚੱਲਦਾ ਕਿਤੇ, ਕੈਮਰਾ ਚੱਲਦਾ ਕਿਤੇ।
ਉਹ ਚੱਲਦੇ ਆ ਜੀ, ਇਹਨਾਂ ਦੇ ਕੈਮਰੇ ਚੱਲਦੇ ਨੇ। ਨਾਲੇ ਤਾਂ ਗਲਤ ਕਰਦੇ ਹੋ, ਨਾਲੇ ਉੱਤੇ ਡਰਾਮਾ ਕਰਦੇ ਹੋ, ਫਸਾਊ ਕਿਹੜਾ ਤੁਹਾਨੂੰ?
ਤੇਰੇ ਜੁੱਤੀ ਬਹੁਤ ਪੈਣੀ ਤੇਰੇ। ਗਲਤ ਗੱਲ ਨਹੀਂ ਕਰਨੀ, ਝੂਠ ਨਹੀਂ ਬੋਲਣਾ।
ਤੁਸੀਂ ਚਲੋ ਬਾਹਰ ਨੂੰ। ਇੱਕ ਇਹ ਬੰਦਾ
ਦੋਨੇ ਲੈ ਲਾ, ਦੋਨੇ ਚੱਕ ਲਓ, ਦੋਨੇ ਲੈ ਲਾ। ਆ ਆ ਜੀ, ਆ ਆ ਸਪਲਾਇਰ।
ਆ ਬੰਦ ਕਰੋ ਆਪਣਾ ਥੱਲੇ ਵਾਲਾ ਸਾਰਾ, ਅੰਦਰ ਕਰੋ ਇਹਨੂੰ, ਅੰਦਰ ਕਰ, ਬੰਦ ਕਰ।
ਆ ਖਵਾਈ ਜਾਂਦੇ ਭੈਣ ਦੇ ਯਾਰ, ਗਊ ਗਊ ਵੱਡ ਵੱਡ ਖਵਾਈ ਜਾਂਦੇ ਆ। ਸਾਲੇ ਨੇ ਦੇਖ ਲੈ, ਦੋ ਸੌ ਰੁਪਏ ਕਿਲੋ, ਹੋਰ ਕੀ ਮਿਲੂਗਾ?
ਪੰਜਾਹ ਰੁਪਏ ਪਾਈ ਆ।
ਹਾਂ।
ਸੌ ਰੁਪਏ ਅੱਧਾ ਕਿਲੋ ਭੈਣ ਦੇ ਯਾਰ।
ਚਲੋ ਭਾਈ ਥੱਲੇ ਨੂੰ ਵੀਰ ਜੀ।
ਦੋ ਸੌ ਦਾ ਕੱਚਾ ਚਿਕਨ ਹੈ ਭੈਣ।
ਹਾਂ।
ਉਹਨੇ ਲਾਈਵ ਦੇਖ ਲੈ ਕੇ ਦੇਖ।
ਆਇਆ ਭੋਲੇ।
ਇਸ ਥੱਲੇ ਮੜ ਵੀ ਦਿਖਾ ਦੋ, ਅੱਧਾ ਡਾਊਨ ਕਰ ਦੇ, ਵੀਡੀਓ ਬਣਾ ਲਈਏ ਥੋੜੀ ਜਿਹੀ।
ਆ
ਫੇਰੀਆਂ ਬਣਾ ਲਈਆਂ ਯਾਰ, ਤੂੰ ਉੱਥੇ ਬਣਾ ਲੈ ਥਾਣੇ। ਬੰਦ ਕਰ ਦਿੰਦੇ ਪ੍ਰਧਾਨ, ਕੋਈ ਸਿਆਣੇ
ਬੰਦ ਕਰਾਓ, ਬੰਦ ਹੀ ਕਰਾ ਦਿਓ, ਬੰਦ ਕਰਾਓ।
ਆ ਬੰਦ ਕਰ ਲਾ ਓਏ। ਬੰਦਾ ਲੈ ਕੇ ਆਇਆ ਉਹ ਉਹ ਢਾਬੇ ਵਾਲਾ।
ਬੋਲ ਭੈਣ ਗਊ ਆ ਆ
ਆ ਲੈ ਕੇ ਆਇਆ। ਅੱਛਾ ਜੀ।
ਲੁਧਿਆਣਾ ਦੇ ਅੰਦਰ
ਇੱਕ ਮੰਗ ਰੱਖੋ ਜੀ, ਜਿੰਨੀਆਂ ਬਰਿਆਨੀ ਦੁਕਾਨਾਂ ਸਾਰੇ ਚੈੱਕ ਹੋਣ।
ਅਸੀਂ ਲਿਸਟ ਬਣਾ ਕੇ ਦਿੱਤੀ ਪ੍ਰਸ਼ਾਸਨ ਨੂੰ, ਫੋਟੋਆਂ ਖਿੱਚ ਕੇ ਨਾਲ, ਵੀ ਇਹ ਰੋਜ਼ ਹੀ ਇੱਕ ਨਵੀਂ ਦੁਕਾਨ ਖੁੱਲ ਜਾਂਦੀ ਆ ਗੋਲ ਪਤੀਲਿਆਂ ਵਾਲੀ।
ਆਓ ਜੀ, ਆਓ ਥਾਣੇ ਚੱਲੀਏ।
ਆ ਰੋਜ਼ ਹੀ ਖੁੱਲ ਜਾਂਦੀ, ਬਹਾਦਰ ਕੇ ਦੇਖ ਜਾ ਕੇ ਤੂੰ।
ਮੈਂ ਨਾ ਲੈਂਟਰ ਪੈਂਦਾ ਮੰਦਰ ਛੱਡ ਕੇ ਭੱਜ ਗਿਆ ਇੱਧਰ ਨੂੰ।
ਲੋਕ ਕਹਿ ਰਹੇ ਨੇ ਵੀ ਇੱਥੇ ਬਰਿਆਨੀ ਦੁਕਾਨਾਂ ਨੇ ਗੰਦ ਪਾਇਆ।
ਇਹ ਰੋਜ਼ ਨਵੀਂ ਦੁਕਾਨ ਖੁੱਲ ਰਹੀ ਹੈ ਇੱਕ। ਪੰਜਾਹ ਵਾਰ ਲਿਖ ਕੇ ਦੇ ਚੁੱਕੇ ਆ ਪ੍ਰਸ਼ਾਸਨ ਨੂੰ, ਪੂਰੀ ਲਿਸਟ ਦੇ ਚੁੱਕੇ ਆ ਵੀ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ।
ਖੁੱਲੀ ਗੋਲ ਗੱਪੇ ਵਾਲੇ ਨੇ ਖੋਲੀ।
ਭੁਪਿੰਦਰ ਜੀ, ਤੁਸੀਂ ਦੱਸੋ।
ਅਸੀਂ ਤਾਂ ਇਹ ਕਹਿੰਦੇ ਜਿੰਨੀਆਂ ਬਰਿਆਨੀ ਦੁਕਾਨਾਂ ਨੇ ਇਸ ਏਰੀਏ ਵਿੱਚ, ਲੁਧਿਆਣਾ ਸ਼ਹਿਰ, ਸਾਰੇ ਚੈੱਕ ਹੋਣੀ।
ਬ੍ਰਾਹਮਣ ਸਾਹਿਬ ਕਿੱਥੇ?
ਉਹ ਲੈਂਟਰ ਪੈ ਰਿਹਾ ਮੰਦਰ, ਮੇਰਾ ਕਿਹਾ ਚਲਾ।
ਹਮਲਾ ਰਹੇ।